Meri Boli Punjabi channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਆਪਾਂ ਕਰਾਂਗੇ ਮੁਹਾਰਨੀ ਦੀ ਮਦਦ ਨਾਲ ਆਪਾਂ ਕਿਵੇਂ ਪੰਜਾਬੀ ਸਿੱਖ ਸਕਦੇ ਹਾਂ। ਸਾਡੀਆਂ ਸਾਰੀਆਂ ਵੀਡੀਓ ਸਾਡੀਆਂ ਪਲੇਲਿਸਟ ਦੇ ਵਿੱਚ ਮੁਹਾਰਨੀ ਦੇ ਹਿਸਾਬ ਨਾਲ ਹੀ ਤੁਹਾਨੂੰ ਸਿਖਾਇਆ ਗਿਆ। ਸੋ ਅੱਜ ਆਪਾਂ ਦੱਸਾਂਗੇ ਕਿਸ ਤਰ੍ਹਾਂ ਆਪਾਂ ਸਿਖਾਇਆ, ਉਹਦਾ ਇੱਕ ਨਮੂਨਾ ਹੀ ਪੇਸ਼ ਕਰਾਂਗੇ, ਤੋ ਵੀਡੀਓ ਵਿੱਚ ਬਣੇ ਰਹੋ। ਦੇਖੋ, ਜਿਵੇਂ ਆਪਾਂ ਇਸ ਤਰ੍ਹਾਂ ਲਿਖਿਆ ਹੋਵੇ ਆਪਣੇ ਕੋਲੇ ਕੋਈ ਸ਼ਬਦ, ਤਾਂ ਉਹਨੂੰ ਆਪਾਂ ਕਿਵੇਂ ਸਿਖਾਇਆ ਇਹਦੇ ਵਿੱਚ ਮੁਹਾਰਨੀ ਦੀ ਮਦਦ ਨਾਲ। ਜਿਵੇਂ ਦ, ਦੱਦਾ ਨਹੀਂ ਤੇ ਦ ਆਵਾਜ਼ ਕੱਢਣੀ ਹੈ, ਇਹਦੀ bihari ਦੀ ਆਵਾਜ਼ ਤੇ ਈ, ਤੇ ਬਣ ਗਿਆ ਦ ਈ ਦੀ ਵ ਆ ਵਾ, ਕੀ ਬਣ ਗਿਆ? ਦੀ ਵਾ। ਦ ਨੂੰ ਈ, ਦੀ ਵਾ, ਵ ਨੂੰ ਆ ਦੀ ਮਾਤਰਾ, ਦੀਵਾ। ਇਸੇ ਤਰ੍ਹਾਂ ਆਪਾਂ ਦੇਖਾਂਗੇ ਪ ਲ ਨੂੰ ਏ ਦੀ ਮਾਤਰਾ, ਪ ਲੇ ਪਲੇ ਟ, ਪਲੇਟ। ਆਪਾਂ ਅੱਖਰਾਂ ਤੋਂ ਸਿੱਖੋ ਜਿਹੜੀ ਪਲੇਲਿਸਟ ਹੈ, ਉਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਪੰਜਾਬੀ ਸਿਖਾਈ ਵੀ ਆ, ਉਹ ਜ਼ਰੂਰ ਦੇਖਿਓ। ਇਸ ਤਰੀਕੇ ਨਾਲ ਕੱਲੀ ਕੱਲੀ ਮਾਤਰਾ ਸਿਖਾਈ ਵੀ ਆ। ਹੁਣ ਆਪਾਂ ਦੇਖੋ ਪਾਉਣਾ ਹੈਗਾ ਪ, ਪ ਨੂੰ ਔ ਦੀ ਮਾਤਰਾ, ਔ ਮੂੰਹ ਪੂਰਾ ਪੂਰਾ ਖੁੱਲਦਾ, ਔ ਦੀ ਮਾਤਰਾ, ਪੌ, ਦ ਨੂੰ ਆ ਦੀ ਮਾਤਰਾ, ਦਾ, ਪੌਦਾ, ਪੌ ਮੂੰਹ ਪੂਰਾ ਖੁੱਲਿਆ, ਔ ਦੀ ਮਾਤਰਾ, ਦਾ, ਪੌਦਾ। ਇਸ ਲਈ ਆਪਾਂ ਲਿਖ ਸਕਦੇ ਹਾਂ ਦ ਨੂੰ ਊ ਦੀ ਮਾਤਰਾ ਹੈ, ਊ dulainkar ਦੀ ਮਾਤਰਾ ਊ ਦੀ ਮਾਤਰਾ ਹੁੰਦੀ ਹੈ। ਦੂ ਜਾ, ਜ ਨੂੰ ਆ ਦੀ ਮਾਤਰਾ, ਦੂਜਾ। ਤਾਂ ਦੇਖੋ ਆਪਾਂ ਇਸ ਤਰ੍ਹਾਂ ਹੀ ਤੁਹਾਨੂੰ ਸਿਖਾਇਆ। ਜਿਨ੍ਹਾਂ ਨੇ ਆਪਣੀਆਂ ਵੀਡੀਓ ਨਹੀਂ ਦੇਖੀਆਂ ਪਹਿਲਾਂ ਵਾਲੀਆਂ, ਤਾਂ ਅੱਖਰਾਂ ਨੂੰ ਸਿੱਖੋ ਪਲੇਲਿਸਟ ਹੈ, ਉਹਨੂੰ ਪ੍ਰੋਪਰ ਸਾਰਾ ਦੇਖਿਆ ਜਾਵੇ, ਤੁਹਾਨੂੰ ਪੰਜਾਬੀ ਬੜੀ ਅੱਛੀ ਤਰੀਕੇ ਨਾਲ ਆਉਣ ਲੱਗ ਜਾਵੇਗੀ। ਸਾਰੀਆਂ ਵੀਡੀਓ ਹੋਰ ਵੀ ਪਲੇਲਿਸਟਾਂ ਦੇ ਵਿੱਚ ਹੈਗੀਆਂ, ਤਾਂ ਉਹਨਾਂ ਦੇ ਵਿੱਚ ਵੀ ਤੁਹਾਨੂੰ ਮੁਹਾਰਨੀ ਦੇ ਹਿਸਾਬ ਨਾਲ ਸਿਖਾਇਆ ਗਿਆ। ਸੋ ਉਹਨਾਂ ਵਿੱਚ ਜਾ ਕੇ, ਪਲੇਲਿਸਟ ਵਿੱਚ ਜਾ ਕੇ ਕੱਲੀ ਕੱਲੀ ਮਾਤਰਾ ਦੀ ਕੱਲੀ ਕੱਲੀ ਵੀਡੀਓ ਜ਼ਰੂਰ ਦੇਖੀ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ। Meri Boli Punjabi, ਤੁਹਾਡਾ ਆਪਣਾ ਚੈਨਲ।
ਪੰਜਾਬੀ ਸਿੱਖਣ ਲਈ ਸਾਡੇ YouTube channel Meri Boli Punjabi ਨੂੰ ਸਬਸਕ੍ਰਾਈਬ ਕਰੋ ਜੀ। Please like, share, comment and subscribe. ਇਹ ਸਾਰੀਆਂ ਵੀਡੀਓ ਬਹੁਤ ਹੀ ਮਿਹਨਤ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ, ਸੋ ਕਿਰਪਾ ਕਰਕੇ ਸਹਿਯੋਗ ਦਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਵੀਡੀਓ ਨੂੰ। ਧੰਨਵਾਦ।